ਪੁਲਿਸ ਨੇ ਫੜ ਲਿਆ ਬਾਈਕ ਕਟਰ ਚੋਰ। ਕੱਟ ਵੱਢ ਕੇ ਵੇਚਦਾ ਸੀ ਬਾਈਕ। ਚੋਰੀ ਦੀਆਂ ਬਾਈਕ ਸਣੇ ਕਟਰ ਵੀ ਕਰ ਲਿਆ ਬਰਾਮਦ। ਪੁਲਿਸ ਨੇ ਇੱਕ ਬਾਈਕ ਚੋਰ ਨੂੰ ਫੜਿਆ ਹੈ, ਜਿਸ ਦੀ ਨਿਸ਼ਾਨਦੇਹੀ ਉੱਤੇ ਜਿੱਥੇ ਚੋਰੀ ਦੀਆਂ ਚਾਰ ਬਾਈਕਾਂ ਬਰਾਮਦ ਹੋਈਆਂ ਨੇ, ਉੱਥੇ ਹੀ ਇੱਕ ਕੱਟਿਆ ਹੋਇਆ ਬਾਈਕ ਵੀ ਬਰਾਮਦ ਹੋਇਆ ਹੈ। ਇਸ ਵਿਅਕਤੀ ਕੋਲੋਂ ਕਟਰ ਤੇ ਹੋਰ ਸਮਾਨ ਵੀ ਬਰਾਮਦ ਕੀਤਾ ਗਿਆ। ਐਸਐਚਓ ਦਾ ਕਹਿਣਾ ਹੈ ਕਿ ਫੜਿਆ ਗਿਆ ਮੁਲਜ਼ਮ ਕਟਰ ਨਾਲ ਬਾਈਕ ਨੂੰ ਕੱਟ ਕੇ ਪਾਰਟਸ ਵਿੱਚ ਵੇਚ ਦਿੰਦਾ ਸੀ। ਪ੍ਰੈਸ ਕਾਨਫਰੰਸ ਰਾਹੀਂ ਸਿਟੀ ਥਾਣਾ ਦੇ ਐਸਐਚਓ ਮਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਕਤ ਮੁਲਜ਼ਮ, ਜਿਸ ਦਾ ਨਾਮ ਅਨਮੋਲ ਸਿੰਘ ਹੈ, ਜੋ ਅੰਨੀ ਦਿੱਲੀ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਅਤੇ ਬਾਈਕ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ, ਜਿਸ ਉੱਤੇ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਉਸ ਦੀ ਨਿਸ਼ਾਨਦੇਹੀ ਉੱਤੇ ਚੋਰੀ ਦੀਆਂ ਚਾਰ ਬਾਈਕਾਂ ਬਰਾਮਦ ਕੀਤੀਆਂ ਗਈਆਂ ਨੇ। ਐਨਾ ਹੀ ਨਹੀਂ, ਇੱਕ ਕੱਟਿਆ ਹੋਇਆ ਬਾਈਕ ਵੀ ਅਤੇ ਕੁਝ ਪਾਰਟਸ ਤੇ ਕਟਰ ਬਰਾਮਦ ਹੋਇਆ। ਹਾਲਾਂਕਿ ਫੜੇ ਗਏ ਮੁਲਜ਼ਮ ਦਾ ਪਿਤਾ ਵੀ ਚੋਰੀ ਦੇ ਮੁਕੱਦਮੇ ਵਿੱਚ ਜੇਲ੍ਹ ਵਿੱਚ ਬੰਦ ਹੈ। ਐਸਐਚਓ ਦਾ ਕਹਿਣਾ ਹੈ ਕਿ ਫੜਿਆ ਗਿਆ ਮੁਲਜ਼ਮ ਕਟਰ ਦੀ ਮਦਦ ਨਾਲ ਚੋਰੀ ਕੀਤੀਆਂ ਗਈਆਂ ਬਾਈਕ ਨੂੰ ਪੂਰੀ ਤਰ੍ਹਾਂ ਕੱਟ ਦਿੰਦਾ ਸੀ, ਜਿਸ ਤੋਂ ਬਾਅਦ ਉਸ ਦੇ ਪਾਰਟਸ ਕਰਕੇ ਵੇਚ ਦਿੰਦਾ ਸੀ। ਫਿਲਹਾਲ ਇਸ ਮਾਮਲੇ ਵਿੱਚ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਸ ਚੋਰੀ ਦੇ ਨੈਟਵਰਕ ਵਿੱਚ ਹੋਰ ਕਿੰਨੇ ਲੋਕ ਸ਼ਾਮਲ ਨੇ।
ਇੱਕ ਅ, ਦੋਸ਼ੀ ਚੋਰ ਨੂੰ ਫੜ ਕੇ ਲਿਆਂਦਾ ਹੈਗਾ, ਮੁਕੱਦਮਾ ਦਰਜ ਹੋ ਗਿਆ, ਜਿਹਦੇ ਕੋਲੋਂ ਚਾਰ ਮੋਟਰਸਾਈਕਲਾਂ ਦੀ ਰਿਕਵਰੀ ਕੀਤੀ ਗਈ ਹੈਗੀ ਹੈ। ਅੱਗੇ ਵੀ ਹੋਰ ਵੀ ਉਹਦੇ ਤੋਂ ਅ, ਆਸ ਹੈ ਕਿ ਹੋਰ ਅ, ਜਿਹੜੀ ਹੈਗੀ ਹੈ ਚੋਰੀਆਂ ਦੀ ਟਰੇਸ ਹੋਣਗੀ। ਬਾਈਕ ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਨਦਾ ਸੀਗਾ, ਉਹਦੇ ਵਿੱਚ ਇੱਕ ਗ੍ਰਾਈਂਡਰ, ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ ਹੈ। ਕੁਝ ਪਾਰਟਸ ਮਿਲੇ ਹੈਗੇ ਨੇ, ਵੇਚਦੇ ਸੀਗੇ ਅੱਗੇ, ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕੁਝ ਤਾਂ ਪ੍ਰੋਪਰ ਪੂਰੇ ਦੇ ਪੂਰੇ ਬਾਹਰਲੇ ਮਤਲਬ ਅ, ਅੱਗੇ ਵੇਚ ਦਿੰਦੇ ਸੀਗੇ ਤੇ ਕੁਝ ਨੂੰ ਜੇ ਇੱਥੇ ਕਿਤੇ ਚਲਾਉਂਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ ਵੇਚ ਦਿੰਦੇ ਸੀ। ਨਾਮ ਅਨਮੋਲ ਸਿੰਘ ਹੈਗਾ ਤੇ ਜਿਹੜਾ ਫਾਦਰ ਸਾਹਿਬ ਦਾ ਨਾਮ ਹੈਗਾ ਜੋਨੀ, ਇਹ ਅੰਨੀ ਦਿੱਲੀ ਤੋਂ ਰਹਿਣ ਵਾਲਾ। ਇਹ ਜਿੱਦਾਂ ਇਹਨਾਂ ਦੇ ਅਹ, ਡੈਡੀ ਤੇ ਵੀ ਮੁਕੱਦਮਾ ਹੈਗਾ, ਉਹ ਵੀ ਜੇਲ੍ਹ ਦੇ ਅੰਦਰ ਹੈਗਾ, ਜੋਨੀ ਤੇ ਮੁਕੱਦਮਾ ਹੈਗਾ, ਉਹਦੇ ਤੇ ਵੀ ਚੋਰੀ ਦਾ ਮੁਕੱਦਮੇ ਦਰਜ ਹੈਗੇ ਆ, ਮੋਟਰਸਾਈਕਲ ਚੋਰੀ ਦੇ। ਇੱਕ ਅਹ, ਦੋਸ਼ੀ ਚੋਰ ਨੂੰ ਫੜ ਕੇ ਲਿਆਂਦਾ ਹੈਗਾ, ਮੁਕੱਦਮਾ ਦਰਜ ਹੋ ਗਿਆ, ਜਿਹਦੇ ਕੋਲੋਂ ਚਾਰ ਮੋਟਰਸਾਈਕਲਾਂ ਦੀ ਰਿਕਵਰੀ ਕੀਤੀ ਗਈ ਹੈਗੀ ਹੈ। ਅੱਗੇ ਵੀ ਹੋਰ ਵੀ ਉਹਦੇ ਤੋਂ ਅ, ਆਸ ਹੈ ਕਿ ਹੋਰ ਅ, ਜਿਹੜੀ ਹੈਗੀ ਹੈ ਚੋਰੀਆਂ ਦੀ ਟਰੇਸ ਹੋਣਗੀ। ਬਾਈਕ ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਨਦਾ ਸੀਗਾ, ਉਹਦੇ ਵਿੱਚ ਇੱਕ ਗ੍ਰਾਈਂਡਰ, ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ ਹੈ। ਕੁਝ ਪਾਰਟਸ ਮਿਲੇ ਹੈਗੇ ਨੇ, ਵੇਚਦੇ ਸੀਗੇ ਅੱਗੇ, ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕੁਝ ਤਾਂ ਪ੍ਰੋਪਰ ਪੂਰੇ ਦੇ ਪੂਰੇ ਬਾਹਰਲੇ ਮਤਲਬ ਅ, ਅੱਗੇ ਵੇਚ ਦਿੰਦੇ ਸੀਗੇ ਤੇ ਕੁਝ ਨੂੰ ਜੇ ਇੱਥੇ ਕਿਤੇ ਚਲਾਉਂਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ ਵੇਚ ਦਿੰਦੇ ਸੀ। ਨਾਮ ਅਨਮੋਲ ਸਿੰਘ ਹੈਗਾ ਤੇ ਜਿਹੜਾ ਫਾਦਰ ਸਾਹਿਬ ਦਾ ਨਾਮ ਹੈਗਾ ਜੋਨੀ, ਇਹ ਅੰਨੀ ਦਿੱਲੀ ਤੋਂ ਰਹਿਣ ਵਾਲਾ। ਇਹ ਜਿੱਦਾਂ ਇਹਨਾਂ ਦੇ ਅਹ, ਡੈਡੀ ਤੇ ਵੀ ਮੁਕੱਦਮਾ ਹੈਗਾ, ਉਹ ਵੀ ਜੇਲ੍ਹ ਦੇ ਅੰਦਰ ਹੈਗਾ, ਜੋਨੀ ਤੇ ਮੁਕੱਦਮਾ ਹੈਗਾ, ਉਹਦੇ ਤੇ ਵੀ ਚੋਰੀ ਦਾ ਮੁਕੱਦਮੇ ਦਰਜ ਹੈਗੇ ਆ, ਮੋਟਰਸਾਈਕਲ ਚੋਰੀ ਦੇ।